ਸ਼ਲੋਕ ਮਹੱਲਾ ਤੀਜਾ। ਖੇਤ ਮਿਆਲਾਂ ਉੱਚੀਆਂ, ਘਰ ਉੱਚਾ ਨਿਰਣਉ। ਮਹਿਲ ਭਗਤੀ ਘਰ ਸਰੈ, ਸੱਜਣ ਪਹੁਣਿਓ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਬੱਦਲ ਵੇਖ ਕੇ ਜ਼ਿਮੀਂਦਾਰ ਪੈਲੀ ਵਿੱਚ ਵੱਟਾਂ ਉੱਚੀਆਂ ਕਰ ਦਿੰਦਾ ਹੈ ਅਤੇ ਵਰਖਾ ਦਾ ਪਾਣੀ ਉਸ ਪੈਲੀ ਵਿੱਚ ਆ ਖਲੋਂਦਾ ਹੈ। ਜਿਵੇਂ ਮਹਿਲ ਭਗਤੀ ਕਰ ਸਰੇ ਘਰ ਸਰੇ ਸੱਜਣ ਪਹੁਣਿਓ, ਤਿਵੇਂ ਹੀ ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਭਗਤੀ ਦਾ ਉਛਾਲਾ ਆਉਂਦਾ ਹੈ, ਉੱਥੇ ਪ੍ਰਭੂ ਪ੍ਰਾਹੁਣਾ ਬਣ ਕੇ ਆਉਂਦਾ ਹੈ, ਭਾਵ ਰਹਿਣ ਲਈ ਆਉਂਦਾ ਹੈ। ਬਰਸਣਾ ਤਾਂ ਬਰਸ ਘਣਾ, ਬਹੁੜ ਵਰਸੇ ਕਾਹੀ। ਮਹਾਰਾਜ ਕਹਿੰਦੇ ਨੇ, ਹੇ ਮੇਘ, ਹੇ ਸਤਿਗੁਰੂ, ਜੇ ਨਾਮ ਦੀ ਵਰਖਾ ਕਰਨੀ ਹੈ ਤਾਂ ਵਰਖਾ ਹੁਣ ਕਰ, ਮੇਰੀ ਉਮਰ ਬੀਤ ਜਾਣ ਤੇ ਫੇਰ ਕਾਹਦੇ ਲਈ ਵਰਖਾ ਕਰੇਗਾ? ਨਾਨਕ ਤਿਨ ਬਲਿਹਾਰਨੇ, ਜਿਨ ਗੁਰਮੁਖ ਪਾਇਆ ਮਨ ਮਾਹੀ। ਗੁਰੂ ਜੀ ਕਹਿੰਦੇ ਨੇ, ਹੇ ਨਾਨਕ, ਮੈਂ ਸਦਕੇ ਹਾਂ ਉਹਨਾਂ ਤੋਂ ਜਿਨ੍ਹਾਂ ਨੇ ਗੁਰੂ ਦੀ ਰਾਹੀਂ ਪ੍ਰਭੂ ਨੂੰ ਹਿਰਦੇ ਵਿੱਚ ਲੱਭ ਲਿਆ ਹੈ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵਦਾ, ਸੱਜਣ ਸੋ ਜੇ ਰਾਸ। ਅਸਲ ਪਿਆਰਾ ਪਦਾਰਥ ਉਹ ਹੈ ਉਹ ਹੈ ਜੋ ਸਦਾ ਚੰਗਾ ਲੱਗਦਾ ਰਹੇ। ਅਸਲ ਮਿੱਤਰ ਉਹ ਹੈ ਜਿਸ ਨਾਲ ਸਦਾ ਬਣੀ ਰਹੇ। ਪਰ ਦੂਜਾ ਭਾਵ ਨਾ ਸਦਾ ਚੰਗਾ ਲੱਗਦਾ ਹੈ, ਨਾ ਸਦਾ ਨਾਲ ਨਿਭਦਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਵੀ ਭਾਈ ਤੇਰਾ ਸਾਥੀ ਨਹੀਂ ਬਣਦਾ ਤੇ ਨਾ ਕੋਈ ਤੇਰੇ ਨਾਲ ਨਿਭਣ ਵਾਲਾ ਹੈ, ਗੁਰੂ ਜੀ ਕਹਿੰਦੇ ਨੇ। ਨਾਨਕ ਗੁਰਮੁਖ ਜਾਣੀਐ, ਜਾ ਕੋ ਆਪ ਪ੍ਰਗਾਸ। ਹੇ ਨਾਨਕ, ਜਿਸ ਦੇ ਅੰਦਰ ਪ੍ਰਭੂ ਆਪ ਚਾਨਣ ਕਰੇ, ਉਸ ਨੂੰ ਗੁਰੂ ਦੀ ਰਾਹੀਂ ਇਹ ਸਮਝ ਪੈਂਦੀ ਹੈ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ। ਹੇ ਪ੍ਰਭੂ, ਸੇਵਕ ਦੀ ਅਰਦਾਸ ਪ੍ਰਭੂ ਦੀ ਹਜ਼ੂਰੀ ਵਿੱਚ ਇਉਂ ਹੁੰਦੀ ਹੈ, ਹੇ ਪ੍ਰਭੂ, ਤੂੰ ਸਦਾ ਰਹਿਣ ਵਾਲਾ ਮਾਲਕ ਹੈ। ਗੁਰੂ ਦਾ ਪਿਆਰਾ ਇਹੀ ਅਰਦਾਸ ਕਰਦਾ ਹੈ, ਹੇ ਹੇ ਪ੍ਰਭੂ, ਤੂੰ ਸਦਾ ਹਾਜ਼ਰ ਨਾਜ਼ਰ ਹੈ, ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਤੂੰ ਸਦਾ ਹੀ ਰਾਖਾ ਹੈ, ਮੈਂ ਤੈਨੂੰ ਸਿਮਰਦਾ ਹਾਂ। ਜੀ ਜੰਤ ਸਭ ਤੇਰਿਆ ਤੂੰ ਰਹਿਆ ਸਮਾਈ। ਸਾਰੇ ਜੀ ਜੰਤ ਤੇਰੇ ਹੀ ਹਨ, ਤੂੰ ਇਹਨਾਂ ਵਿੱਚ ਮੌਜੂਦ ਹੈ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਜੋ ਮਨੁੱਖ ਤੇਰੀ ਬੰਦਗੀ ਕਰਨ ਵਾਲਿਆਂ ਦੀ ਨਿੰਦਿਆ ਕਰਦਾ ਹੈ, ਤੂੰ ਉਸ ਨੂੰ ਆਤਮਿਕ ਮੌਤੇ ਮਾਰ ਕੇ ਖੁਆਰ ਕਰਦਾ ਹੈ। ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਗੁਰੂ ਨਾਨਕ ਜੀ ਕਹਿੰਦੇ ਨੇ, ਤੂੰ ਵੀ ਪ੍ਰਭੂ ਦੀ ਚਰਨੀ ਲੱਗ ਤੇ ਦੁਨੀਆ ਵਾਲੀ ਚਿੰਤਾ ਛੱਡ ਕੇ ਬੇਫਿਕਰ ਹੋ ਕੇ ਰਹੋ। ਸ਼ਲੋਕ ਮਹੱਲਾ ਤੀਜਾ। ਆਸਾ ਕਰਤਾ ਜਗ ਮੁਆ ਆਸਾ ਮਰੇ ਨ ਜਾਏ। ਜਗਤ ਦੁਨੀਆ ਦੀਆਂ ਆਸਾਂ ਬਣਾ ਬਣਾ ਕੇ ਮਰ ਜਾਂਦਾ ਹੈ, ਪਰ ਇਹ ਆਸ ਕਦੇ ਮਰਦੀ ਨਹੀਂ, ਕਦੇ ਮੁੱਕਦੀ ਨਹੀਂ, ਭਾਵ ਕਦੇ ਤ੍ਰਿਸ਼ਨਾ ਮੁੱਕਦੀ ਨਹੀਂ, ਕਦੇ ਸੰਤੋਖ ਨਹੀਂ ਆਉਂਦਾ। ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਮਹਾਰਾਜ ਕਹਿੰਦੇ ਨਾ, ਸਦਾ ਥਿਰ ਰਹਿਣ ਵਾਲੇ ਪ੍ਰਭੂ ਨਾਲ ਚਿੱਤ ਜੋੜਿਆ ਮਨੁੱਖ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਹਨ, ਭਾਵ ਤ੍ਰਿਸ਼ਨਾ ਮੁੱਕ ਜਾਂਦੀ ਹੈ। ਮਹੱਲਾ ਤੀਜਾ। ਆਸਾ ਮਨਸਾ ਮਰ ਜਾਏ ਸੀ, ਜਿਨ ਕੀਤੀ ਸੋ ਲੈ ਜਾਏ। ਮਹਾਰਾਜ ਕਹਿੰਦੇ ਇਹ ਦੁਨੀਆ ਦੀ ਆਸ, ਇਹ ਮਾਇਆ ਦਾ ਫੁਰਨਾ ਤਦੋਂ ਹੀ ਮੁੱਕਣਗੇ ਜਦੋਂ ਉਹ ਪ੍ਰਭੂ ਆਪ ਮੁਕਾਏਗਾ, ਜਿਸ ਨੇ ਇਹ ਆਸਾ ਮਨਸਾ ਪੈਦਾ ਕੀਤੀ ਕੀਤੇ ਹਨ। ਨਾਨਕ ਨਿਹਚਲ ਕੋ ਨਹੀਂ ਬਾਝੋਂ ਹਰ ਕੇ ਨਾਏ। ਹੇ ਨਾਨਕ, ਤਦੋਂ ਹੀ ਯਕੀਨ ਬਣੇਗਾ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਸਦਾ ਥਿਰ ਰਹਿਣ ਵਾਲਾ ਨਹੀਂ ਹੈ। ਪੌੜੀ। ਆਪੇ ਜਗਤ ਉਪਾਇਓਨ ਕਰ ਕਰ ਪੂਰਾ ਥਾਟ। ਆਪੇ ਸ਼ਾਹ ਆਪੇ ਬਨਜਾਰਾ ਆਪੇ ਹੀ ਹਰ ਹਾਟ।
ਮੁਕੰਮਲ ਬਣਾਂਤਰ ਬਣਾ ਕੇ ਪ੍ਰਭੂ ਨੇ ਆਪ ਹੀ ਜਗਤ ਪੈਦਾ ਕੀਤਾ ਹੈ। ਵਾਹਿਗੁਰੂ ਆਪ ਹੀ ਸ਼ਾਹੂਕਾਰ ਹੈ, ਆਪ ਹੀ ਵਪਾਰੀ ਅਤੇ ਆਪ ਹੀ ਹੱਟੀ ਹੈ। ਆਪੇ ਸਾਗਰ ਆਪੇ ਬੋਹਥਾ ਬੋਹਥਾ ਆਪੇ ਹੀ ਖੇਵਾਟ। ਪ੍ਰਭੂ ਆਪ ਹੀ ਸਮੁੰਦਰ ਹੈ, ਆਪ ਹੀ ਜਹਾਜ਼ ਹੈ ਤੇ ਆਪ ਹੀ ਮਲਾਹ ਹੈ। ਆਪੇ ਗੁਰ ਚੇਲਾ ਹੈ ਆਪੇ, ਆਪੇ ਦੱਸੇ ਘਾਟ। ਪ੍ਰਭੂ ਆਪ ਹੀ ਗੁਰੂ ਹੈ, ਆਪ ਹੀ ਸਿੱਖ ਹੈ ਤੇ ਆਪ ਹੀ ਪਾਰਲਾ ਪੱਤਣ ਵਿਖਾਉਂਦਾ ਹੈ। ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲਬਿਖ ਕਾਟ। ਸੁਧ ਅਰਥ ਕਿਲਬਿਖ ਦੇ, ਕਿਲਬਿਖ ਮੈਨੇ ਪਾਪ। ਇਹ ਨਾ ਸ੍ਰੀ ਕਰਤਾਰਪੁਰ ਵਾਲੀ ਬੀੜ ਵਿੱਚ ਇਸ ਵਾਰ ਦੀ ਬਾਣੀ ਦੀ ਲਿਖਤ ਨਾਲੋਂ ਸ਼ਲੋਕ ਮਹੱਲਾ ਤੀਜਾ ਆਦਿਕ ਸਾਰੇ ਸਿਰਲੇਖ ਬਰੀਕ ਲਿਖਤ ਹੈ, ਬਰੀਕ ਲਿਖਤ ਦੇ ਹਨ। ਇਸ ਤੋਂ ਅੰਦਾਜ਼ਾ ਇਹ ਲੱਗ ਸਕਦਾ ਹੈ ਕਿ ਸਿਰਲੇਖਾਂ ਵਾਸਤੇ ਪਹਿਲਾਂ ਥਾਂ ਖਾਲੀ ਰੱਖੀ ਗਈ ਹੈ, ਫਿਰ ਚੰਗੀ ਤਰ੍ਹਾਂ ਸੋਧ ਕੇ ਇਹ ਸ਼ਲੋਕ ਠੀਕ ਉਸੇ ਹੀ ਗੁਰ ਵਿਅਕਤੀ ਦੇ ਹਨ। ਸਿਰਲੇਖ ਬਰੀਕ ਕਲਮ ਨਾਲ ਦਰਜ ਕੀਤੇ ਹਨ। ਤਾਂਹੀਏਂ ਵਾਰ ਦੇ ਮੁੱਕਣ ਤੇ ਸਾਈਏ ਤੋਂ ਬਾਹਰ ਲਫ਼ਜ਼ ਸੁੱਧ ਲਿਖਿਆ ਹੈ। ਭਾਵ ਇਹ ਇੱਕ ਸ਼ਲੋਕ ਠੀਕ ਸਿਰਲੇਖ ਵਾਲੇ ਗੁਰ ਵਿਅਕਤੀ ਦੇ ਹੀ ਹਨ। ਇਹ ਗੱਲ ਸੋਧ ਕੇ ਵੇਖ ਲਈ ਹੈ। ਗੁਰੂ ਜੀ ਕਹਿੰਦੇ ਨੇ, ਹੇ ਦਾਸ ਨਾਨਕ, ਤੂੰ ਉਸ ਪ੍ਰਭੂ ਦਾ ਨਾਮ ਸਿਮਰਨ ਸਿਮਰ ਤੇ ਆਪਣੇ ਸਾਰੇ ਪਾਪ ਦੂਰ ਕਰ ਲੈ। ਰਾਗ ਗੂਜਰੀ ਵਾਰ ਮਹੱਲਾ ਪੰਜਵਾਂ। ਰਾਗ ਗੁਜਰੀ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਬਾਣੀ ਵਾਰ, ਜਿਹੜੀਆਂ ਆਪਾਂ ਬਾਈ ਵਾਰਾਂ ਕਹਿੰਦੇ, ਉਹਨਾਂ ਚੋਂ ਵਾਰ ਇੱਕ ਵਾਰ ਚੱਲਦੀ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੁਜਰੀ ਵਾਰ ਮਹੱਲਾ ਪੰਜਵਾਂ ਦਾ ਪੌੜੀ ਵਾਰ ਇੱਕ। ਸ੍ਰਿਸ਼ਟੀ ਰਚ ਕੇ ਇਸ ਵਿੱਚ ਹਰ ਥਾਂ ਪ੍ਰਭੂ ਆਪ ਮੌਜੂਦ ਹੈ। ਸਭ ਦੀ ਪਾਲਣਾ ਆਪ ਹੀ ਕਰਦਾ ਹੈ। ਸਭ ਜੀਵ ਉਸ ਨੇ ਮਾਨੋ ਇੱਕ ਧਾਗੇ ਵਿੱਚ ਪਰੋਤੇ ਹੋਏ ਹਨ।
ਉਸ ਦੀ ਰਜ਼ਾ ਅਨੁਸਾਰ ਹੀ ਕਈ ਜੀਵ ਜਗਤ ਦੇ ਵਿਕਾਰਾਂ ਵਿੱਚ ਖੁਆਰ ਹੋ ਰਹੇ ਹਨ ਤੇ ਜਿਨ੍ਹਾਂ ਉੱਤੇ ਮਿਹਰ ਕਰਦਾ ਹੈ, ਉਹ ਉਸ ਦਾ ਸਿਮਰਨ ਕਰਕੇ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਬਚ ਨਿਕਲਦੇ ਹਨ। ਵੱਡੇ ਵੱਡੇ ਦੇਵਤਿਆਂ ਤੋਂ ਲੈ ਕੇ ਸਾਰੇ ਜੀਅ ਜੰਤ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ। ਤਾਣੇ ਪੇਟੇ ਵਾਂਗ ਪਰਮਾਤਮਾ ਸਭ ਜੀਵਾਂ ਵਿੱਚ ਮਿਲਿਆ ਹੋਇਆ ਹੈ। ਜਿੱਧਰ ਜਿੱਧਰ ਲਾਉਂਦਾ ਹੈ, ਉੱਧਰ ਉੱਧਰ ਜੀਵ ਲੱਗਦੇ ਹਨ। ਜਿਨ੍ਹਾਂ ਜਿਨ੍ਹਾਂ ਉੱਤੇ ਪ੍ਰਭੂ ਆਪ ਤਰੁੱਠਦਾ ਹੈ, ਉਹੀ ਉਸ ਦੀ ਬੰਦਗੀ ਕਰਦੇ ਹਨ। ਮਨੁੱਖ ਦੀ ਆਪਣੀ ਚਤੁਰਾਈ ਸਿਆਣਪ ਕੰਮ ਨਹੀਂ ਆਉਂਦੀ, ਕੰਮ ਨਹੀਂ ਦਿੰਦੀ। ਮਨੁੱਖ ਆਪ ਹੀ ਤਾਂ ਜਗਤ ਭਲੇ ਕੰਮਾਂ ਵਾਲੇ ਆਲਸ ਹੀ ਕਰਦਾ ਹੈ, ਪਰ ਜਿਸ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੇ ਹੋਵੇ, ਉਸ ਨੂੰ ਗੁਰਮੁਖਾਂ ਦੀ ਸੰਗਤ ਵਿੱਚ ਮਿਲਾਉਂਦਾ ਹੈ, ਜਿੱਥੇ ਉਹ ਸੇਵਾ ਕਰਦਾ ਹੈ, ਸਿਫਤ ਸਲਾਹ ਕਰਦਾ ਸੁਣਦਾ ਹੈ। ਜੋ ਪ੍ਰਭੂ ਇੱਕ ਛਿਨ ਵਿੱਚ ਕੁਦਰਤ ਦੇ ਅਨੇਕਾਂ ਕੌਤਕ ਰਚ ਦਿੰਦਾ ਹੈ, ਜੋ ਸਭ ਜੀਵਾਂ ਦੇ ਦਿਲ ਦੀ ਹਰ ਵੇਲੇ ਜਾਣਦਾ ਹੈ, ਉਹ ਜਿਸ ਮਨੁੱਖ ਤੇ ਰਹਿਮ ਕਰਦਾ ਹੈ, ਉਸ ਨੂੰ ਆਪਣੀ ਯਾਦ ਵਿੱਚ ਜੋੜਦਾ ਹੈ ਤੇ ਵਿਕਾਰਾਂ ਤੋਂ ਬਚਾਉਂਦਾ ਹੈ। ਉਹ ਮਨੁੱਖ ਇਹਨਾਂ ਇਹਨਾਂ ਵਿਕਾਰਾਂ ਅੱਗੇ ਮਨੁੱਖਾ ਜਨਮ ਦੀ ਬਾਜੀ ਨਹੀਂ ਹਾਰਦਾ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਅਰਥ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਵਿੱਚੋਂ ਸ਼ਲੋਕ ਹੈ ਜੀ। ਅੰਤਰ ਗੁਰ ਆਰਾਧਨਾ, ਜੀਭਾ ਜਪ ਗੁਰ ਨਾਉ। ਮਹਾਰਾਜ ਕਹਿੰਦੇ, ਹੇ ਮਨ, ਗੁਰੂ ਨੂੰ ਯਾਦ ਕਰਨਾ, ਜੀਭ ਨਾਲ ਗੁਰੂ ਦਾ ਨਾਮ ਜਪਣਾ। ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਣਨਾ ਗੁਰ ਨਾਉ। ਅੱਖਾਂ ਨਾਲ ਗੁਰੂ ਨੂੰ ਵੇਖਣਾ, ਕੰਨਾਂ ਨਾਲ ਗੁਰੂ ਦਾ ਨਾਮ ਸੁਣਨਾ ਹੈ। ਸਤਿਗੁਰ ਸੇਤੀ ਰਤਿਆ, ਦਰਗਾਹ ਪਾਈਏ ਠਾਉ।
ਜੇ ਇਸ ਤਰ੍ਹਾਂ ਆਪਣੇ ਗੁਰੂ ਦੇ ਪਿਆਰ ਵਿੱਚ ਰੰਗੇ ਜਾਈਏ ਤਾਂ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਮਿਲਦੀ ਹੈ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ। ਗੁਰੂ ਮਹਾਰਾਜ ਕਹਿੰਦੇ ਨੇ, ਹੇ ਨਾਨਕ, ਇਹ ਦਾਤ ਉਸ ਮਨੁੱਖ ਨੂੰ ਪ੍ਰਭੂ ਦਿੰਦਾ ਹੈ ਜਿਸ ਉੱਤੇ ਮਿਹਰ ਕਰਦਾ ਹੈ। ਜਗ ਮਹਿ ਉੱਤਮ ਕਾਢੀਐ ਬਿਰਲੇ ਕੇਈ ਕੇ। ਮਹੱਲਾ ਪੰਜਵਾਂ। ਅਜਿਹੇ ਬੰਦੇ ਜਗਤ ਸ੍ਰੇਸ਼ਟ ਅਖਵਾਉਂਦੇ ਹਨ, ਪਰ ਅਜਿਹੇ ਹੁੰਦੇ ਕੋਈ ਬਿਰਲੇ ਬਿਰਲੇ ਹੀ ਹਨ। ਸ਼ਲੋਕ ਮਹੱਲਾ ਪੰਜਵਾਂ। ਰੱਖੇ ਰਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਰੱਖਿਆ ਕਰਨ ਵਾਲੇ ਪਰਮਾਤਮਾ ਨੇ ਆਪ ਵਿਕਾਰਾਂ ਤੋਂ ਬਚਾ ਲਿਆ ਹੈ ਤੇ ਗੁਰੂ ਦੀ ਪੈਰੀਂ ਪਾ ਕੇ ਸਾਰੇ ਕੰਮ ਉਸ ਨੇ ਸਵਾਰ ਦਿੱਤੇ ਹਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਆ ਦਾ ਭਾਵ। ਹੋਆ ਆਪ ਦਿਆਲ ਮਨੋ ਨਾ ਵਿਸਾਰਿਅਨ। ਜਿਨ੍ਹਾਂ ਉੱਤੇ ਪ੍ਰਭੂ ਆਪ ਦਿਆਲ ਹੋਇਆ ਹੈ, ਉਹਨਾਂ ਨੂੰ ਉਸਨੇ ਆਪਣੇ ਮਨੋਂ ਵਿਸਾਰਿਆ ਨਹੀਂ। ਸਾਧ ਜਨਾਂ ਕੇ ਸੰਗ ਭਵਜਲ ਤਾਰਿਅਨ। ਤੇ ਉਹਨਾਂ ਨੂੰ ਗੁਰਮੁਖਾਂ ਦੀ ਸੰਗਤ ਵਿੱਚ ਰੱਖ ਕੇ ਸੰਸਾਰ ਸਮੁੰਦਰ ਸੰਸਾਰ ਸਮੁੰਦਰ ਤਾਰ ਦਿੱਤਾ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਿਅਨ। ਜੋ ਉਸ ਦੇ ਚਰਨਾਂ ਤੋਂ ਟੁੱਟੇ ਹੋਏ ਹਨ, ਜੋ ਨਿੰਦਾ ਕਰਦੇ ਰਹਿੰਦੇ ਹਨ, ਸੋ ਗੰਦੇ ਆਚਰਣ ਵਾਲੇ ਹਨ, ਉਹਨਾਂ ਨੂੰ ਇੱਕ ਪਲ ਵਿੱਚ ਉਸ ਨੇ ਮਾਰ ਮੁਕਾਇਆ ਹੈ। ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ। ਨਾਨਕ ਦੇ ਮਨ ਵਿੱਚ ਵੀ ਉਸ ਮਾਲਕ ਦਾ ਆਸਰਾ ਹੈ। ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਜਿਸ ਨੂੰ ਸਿਮਰਿਆਂ ਸੁੱਖ ਮਿਲਦਾ ਹੈ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ।
ਪੌੜੀ। ਅਕੁੱਲ ਨਿਰੰਜਨ ਪੁਰਖ ਅਗਮ ਅਪਾਰੀਏ। ਹੇ ਪ੍ਰਮਾਤਮਾ, ਤੇਰੀ ਕੋਈ ਖਾਸ ਕੁੱਲ ਨਹੀਂ, ਮਾਇਆ ਦੀ ਕਾਲਖ ਤੈਨੂੰ ਨਹੀਂ ਲੱਗ ਸਕਦੀ, ਸਭ ਵਿੱਚ ਮੌਜੂਦ ਹੈ, ਅਪਹੁੰਚ ਤੇ ਬੇਅੰਤ ਹੈ। ਸੱਚੋ ਸੱਚਾ ਸੱਚ ਸੱਚ ਨਿਹਾਰੀਏ। ਤੂੰ ਸਦਾ ਹੀ ਕਾਇਮ ਰਹਿਣ ਵਾਲਾ ਹੈ ਤੇ ਸੱਚ ਸੱਚਮੁੱਚ ਹਸਤੀ ਵਾਲਾ ਵੇਖਣ ਵਿੱਚ ਆਉਂਦਾ ਹੈ। ਕੂੜ ਨ ਜਾਪੇ ਕਿਸ ਤੇਰੀ ਧਾਰੀਏ। ਸਾਰੀ ਸ੍ਰਿਸ਼ਟੀ ਤੇਰੀ ਹੀ ਰਚੀ ਹੋਈ ਹੈ, ਇਸ ਵਿੱਚ ਵੀ ਕੋਈ ਚੀਜ਼ ਫਰਜ਼ੀ ਭਾਵ ਮਨ ਘੜਤ ਨਹੀਂ ਜਾਪਦੀ। ਸਭਸੇ ਦੇ ਦਾਤਾਰ, ਸਭਸੇ ਦੇ ਦਾਤਾਰ ਜੇਤ ਉਪਾਰੀਏ। ਜਿਤਨੀ ਵੀ ਸ੍ਰਿਸ਼ਟੀ ਪ੍ਰਭੂ ਨੇ ਪੈਦਾ ਕੀਤੀ ਹੈ, ਇਸ ਵਿੱਚ ਸਭ ਜੀਵਾਂ ਨੂੰ ਦਾਤਾਰ ਪ੍ਰਭੂ ਦਾਤਾਂ ਦਿੰਦਾ ਹੈ। ਇਕਤ ਸੂਤ ਪਰੋਏ ਜੋਤ ਸੰਜਾਰੀਏ। ਸਭ ਨੂੰ ਇੱਕੋ ਹੀ ਹੁਕਮ ਰੂਪ ਧਾਗੇ ਵਿੱਚ ਪਰੋ ਕੇ ਸਭ ਜੀਆਂ ਜੀਆਂ ਸਭ ਵਿੱਚ ਉਸਨੇ ਆਪਣੀ ਜੋਤ ਮਿਲਾਈ ਹੋਈ ਹੈ। ਹੁਕਮੇ ਭਵਜਲ ਮੰਝ ਹੁਕਮੇ ਤਾਰੀਏ। ਆਪਣੇ ਹੁਕਮ ਅੰਦਰ ਦੀ ਉਸਨੇ ਜੀਵਾਂ ਨੂੰ ਸੰਸਾਰ ਸਮੁੰਦਰ ਵਿੱਚ ਫਸਾਇਆ ਹੋਇਆ ਹੈ। ਆਪਣੇ ਹੁਕਮ ਅੰਦਰ ਹੀ ਉਸਨੇ ਜੀਵਾਂ ਨੂੰ ਸੰਸਾਰ ਸਮੁੰਦਰ ਵਿੱਚ ਫਸਾਇਆ ਹੋਇਆ ਹੈ ਤੇ ਹੁਕਮ ਅੰਦਰ ਹੀ ਤੇ ਹੁਕਮ ਅੰਦਰ ਹੀ ਇਸ ਵਿੱਚੋਂ ਤਾਰਦਾ ਹੈ। ਪ੍ਰਭ ਜੀਉ ਤੁਧ ਧਿਆਏ ਸੋਏ ਜਿਸ ਭਾਗ ਮਥਾਰੀਏ। ਮਹਾਰਾਜ ਕਹਿੰਦੇ, ਹੇ ਪ੍ਰਭੂ ਜੀ, ਤੈਨੂੰ ਉਹੀ ਮਨੁੱਖ ਸਿਮਰਦਾ ਹੈ ਜਿਸ ਦੇ ਮੱਥੇ ਉੱਤੇ ਮੱਥੇ ਤੇ ਭਾਗ ਹੋਏ। ਤੇਰੀ ਗਤ ਮਿਤ ਲਖੀ ਨਾ ਜਾਏ। ਹਾਂ, ਤੇਰੀ ਗਤ ਮਿਤ ਲਖੀ ਨਾ ਜਾਏ, ਹਉ ਤੁਧ ਬਲਿਹਾਰੀਏ। ਇਹ ਗੱਲ ਬਿਆਨ ਨਹੀਂ ਕੀਤੀ ਜਾ ਸਕਦੀ ਕਿ ਤੂੰ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਮੈਂ ਤੈਥੋਂ ਸਦਕੇ ਹਾਂ। ਸ਼ਲੋਕ ਮਹੱਲਾ ਪੰਜਵਾਂ। ਜਾ ਤੂੰ ਤੁਸੇ ਮਿਹਰਬਾਨ ਅਚਿੰਤ ਵਸੇ ਮਨ ਮਾਹਿ।
ਜਾ ਤੂੰ ਤੁਸੇ ਮਿਹਰਬਾਨ ਅਚਿੰਤ ਵਸੇ ਮਨ ਮਾਹੇ। ਹੇ ਪ੍ਰਭੂ, ਜਦ ਤੂੰ ਮਿਹਰਬਾਨ ਹੋ ਜਾਂਦੇ ਜਾਏ ਤਾਂ ਤੂੰ ਸਹਿਜ ਸੁਭਾਏ ਜੀਵਾਂ ਦੇ ਮਨ ਵਿੱਚ ਆ ਵਸਦਾ ਹੈ। ਜਾ ਤੂੰ ਤੁਸੇ ਮਿਹਰਬਾਨ ਨੌ ਨਿਧ ਘਰ ਮਹਿ ਪਾਏ। ਜਦ ਤੂੰ ਮਿਹਰਬਾਨ ਹੋ ਜਾਏ ਤਾਂ ਮਾਨੋ ਨੌ ਖਜ਼ਾਨੇ ਹਿਰਦੇ ਘਰ ਵਿੱਚ ਹੀ ਲੱਭ ਲੈਂਦੇ ਹਨ। ਜਾ ਤੂੰ ਤੁਸੇ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਏ। ਜਦ ਤੂੰ ਮਿਹਰਬਾਨ ਹੋ ਜਾਏ ਤਾਂ ਮਨੁੱਖ ਸਤਿਗੁਰੂ ਦਾ ਸ਼ਬਦ ਕਮਾਉਣ ਲੱਗ ਪੈਂਦਾ ਹਨ ਲੱਗ ਪੈਂਦੇ ਹਨ। ਜਾ ਤੂੰ ਤੁਸੇ ਮਿਹਰਬਾਨ ਤਾਂ ਨਾਨਕ ਸੱਚ ਸਮਾਏ। ਅਤੇ ਹੇ ਨਾਨਕ, ਜੀਵ ਸੱਚਮੁੱਚ ਲੀਨ ਹੋ ਜਾਂਦੇ ਹਨ। ਮਹੱਲਾ ਤੀਜਾ। ਕੇਤੀ ਬਹਿਨ ਸੋਹਣੇ ਮੁੱਚ ਬਜਾਇਨ ਵੱਜ। ਇਸ ਜਗਤ ਵਿੱਚ ਬੇਅੰਤ ਜੀਵ ਇਹਨਾਂ ਥਾਵਾਂ ਤੇ ਬੈਠ ਗਏ ਹਨ ਤੇ ਬਹੁਤ ਬਾਜੇ ਵਜਾ ਗਏ ਹਨ। ਨਾਨਕ ਸੱਚੇ ਨਾਮ ਬਿਨ ਕਿਸੇ ਨ ਰਹੀਆ ਲੱਜ। ਹੇ ਨਾਨਕ, ਪਰ ਸੱਚੇ ਨਾਮ ਤੋਂ ਵਾਂਝੇ ਰਹਿ ਕੇ ਕਿਸੇ ਦੀ ਵੀ ਇੱਜ਼ਤ ਨਹੀਂ ਰਹੀ। ਪਉੜੀ। ਤੁਧ ਧਿਆਇਨ ਵੇਦ ਕਤੇਬਾ ਸਣ ਖੜੇ। ਹੇ ਪ੍ਰਭੂ, ਤੋਰੇਤ, ਜ਼ਬੂਰ, ਅੰਜੀਲ, ਕੁਰਾਨ ਕਤੇਬਾਂ ਸਮੇਤ ਵੇਦ ਭਾਵ ਹਿੰਦੂ, ਮੁਸਲਮਾਨ ਆਦਿਕ ਸਾਰੇ ਮਤਾਂ ਦੇ ਧਾਰਮਿਕ ਪੁਸਤਕ ਤੈਨੂੰ ਖੜ੍ਹੇ ਸਿਮਰ ਰਹੇ ਹਨ। ਗਣਤੀ ਗਣੀ ਨ ਜਾਏ ਤੇਰੇ ਦਰ ਪੜੇ। ਇਤਨੇ ਜੀਵ ਤੇਰੇ ਦਰ ਤੇ ਡਿੱਗੇ ਹੋਏ ਹਨ ਕਿ ਉਹਨਾਂ ਦੀ ਗਿਣਤੀ ਨਹੀਂ ਗਿਣੀ ਜਾ ਸਕਦੀ। ਬ੍ਰਹਮੇ ਤੁਧ ਧਿਆਇਨ ਇੰਦਰ ਇੰਦਰਾਸਣ। ਕਈ ਬ੍ਰਹਮੇ ਤੇ ਸਿੰਘਾਸਨਾਂ ਵਾਲੇ, ਕਈ ਇੰਦਰ ਤੈਨੂੰ ਧਿਆਉਂਦੇ ਹਨ।